ਕੰਪਿਊਟਰ ਦੀ ਆਵਾਜ਼ ਜਿੰਦਾਬਾਦ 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 ਅੱਛੂ ਦੇ ਇਨਕਲਾਬੀ ਖੁਰਦਾਬਾਦ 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 ਪੰਜਾਬ ਸਰਕਾਰ ਦਾ ਪਤਲਾ ਫੁਕਣ ਜਾ ਰਹੇ ਆ ਜਿਨ੍ਹਾਂ ਨੇ ਸਾਡੀ ਪਿਛਲੇ ਤਕਰੀਬਨ 120 ਦਿਨਾਂ ਤੋਂ ਚੱਲ ਰਹੀ ਭੁੱਖ ਹੜਤਾਲ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਲਗਾਤਾਰ ਕੋਕਰਦਾਲ ਦੇ ਬੈਠੇ ਨੇ ਉਹ ਜਿਹੜਾ ਮਰਨਰ ਜਿਹੜਾ ਉਹ 6ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਔਰ ਜਿਹੜੀ ਜ਼ਬਰ ਸਰਕਾਰ ਆ ਪੰਜਾਬ ਬਿਲਕੁਲ ਜਿਹੜੀ ਆ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਉਹ ਗੰਭੀਰ ਨਹੀਂ ਹੈਗੀ ਕਿੰਨੀ ਸ਼ਰਮਿੰਦਗੀ ਦੀ ਗੱਲ ਆ ਕਿ 10 ਸਾਲ ਬਾਅਦ ਜਿਹੜੇ ਆਰਡਰ ਹੋਏ ਆ ਉਹ ਅਸੀਂ ਲਾਗੂ ਕਰਾਉਣ ਦੇ ਲਈ ਮਰਨਵਤ ਰੱਖ ਰਹੇ ਆ ਇਹ ਪੰਜਾਬ ਸਰਕਾਰ ਦੇ ਲਈ ਸ਼ਰਮ ਵਾਲੀ ਗੱਲ ਹੈ ਸਮੇ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਬਹੁਤ ਜ਼ਿਆਦਾ ਤੰਗ ਕੀਤਾ ਕਿਉਂਕਿ ਸਾਡੇ ਤੇ ਜਿਹੜੇ ਜੋ ਸਾਡਾ ਲਿਖਤੀ ਆਰਡਰ ਸੀ ਉਹ ਲਾਗੂ ਨਹੀਂ ਕੀਤੇ ਅੱਜ ਸਾਡੇ 100 ਤੋਂ ਅੱਬ ਜਿਹੜੇ ਸਾਥੀ ਆ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ ਕਾਸਿਕ ਆ ਮੰਤਰੀ ਮੁਰਦਾਬਾਦ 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 ਅਣਗਮੀ ਸਰਕਾਰ ਮੁਰਦਾਬਾਦ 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 ਪਿਛਲੇ ਸਮੇਂ ਦੇ ਇਹ ਗੱਲ ਕਰੀਏ ਤੇ ਸਰਕਾਰ ਦੇ तकरीबन 55 ਮੀਟਿੰਗਾਂ ਜਿਹੜੀਆਂ ਨੇ ਉੱਚ ਅਧਿਕਾਰੀਆਂ ਨਾਲ ਮੰਤਰੀਆਂ ਨਾਲ ਕੈਬਨਟ ਸਬ ਕਮੇਟੀ ਦੇ ਮੈਂਬਰਾਂ ਨਾਲ ਹੋ ਚੁੱਕੀਆਂ ਨੇ ਜਿਹਦੇ ਵਿੱਚ ਹਰ ਵਾਰ ਇਹੀ ਕਿੰਦ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਮੰਗ ਬਹੁਤ ਜੈਨੂਇਨ ਆ ਅਮਨਦਰਦੀ ਨਾਲ ਵਿਚਾਰ ਕਰਾਂਗੇ ਜਲਦੀ ਤੁਹਾਡਾ ਕੋਈ ਨਾ ਕੋਈ ਸਾਰਤਕਲ ਲੈ ਕੇ ਆਵਾਂਗੇ ਪਰ ਸਵਾਏ ਮੀਟਿੰਗਾਂ ਤੋਂ ਕੋਈ ਵੀ ਸੋਲੂਸ਼ਨ ਜਿਹੜਾ ਅੱਜ ਤੱਕ ਨਹੀਂ ਕੱਢਿਆ ਗਿਆ ਪਰ ਦੁੱਖ ਦੀ ਗੱਲ ਇਹ ਆ ਕਿ ਕੋਈ ਨੁਮਾਇੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਐਮਐਲਏ ਕੋਈ ਲੋਕਲ ਕੋਈ ਮਨਿਸਟਰ ਜਾਂ ਕੋਈ ਵੀ ਇੰਦਾ ਦਾ ਅਧਿਕਾਰੀ ਜਿਹੜਾ ਉਸ ਮੋਰਚੇ 'ਤੇ ਨਹੀਂ ਅਜੇ ਤੱਕ ਨਹੀਂ ਪਹੁੰਚਿਆ ਕੰਪਿਊਟਰ ਦੇ ਆਫਗਾਨੀ ਸਾਰ ਨਹੀਂ ਲਈ ਜਾ ਰਹੀ ਅਜਿਹੀ ਪੰਜਾਬ ਸਰਕਾਰ ਮੁਰਦਾਬਾਦ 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 ਇਹ ਸਰਕਾਰ ਜਿਹੜੀ ਸੀ ਝੂਠੀ ਇਨਕਲਾਬੀਆਂ ਦੀ ਸਰਕਾਰ ਆ ਜਿਹੜੀ ਇਹ ਦਾਵਾ ਕਰਕੇ ਆਈ ਸੀ ਕਿ ਅਸੀਂ ਪਾਵਰ ਚ ਆਵਾਂਗੇ ਤੇ ਸਾਰੇ ਮਸਲੇ ਹੱਲ ਹੋਣਗੇ ਕਿਸੇ ਵੀ ਭੈਣ ਦੀ ਚੁੰਨੀ ਛੜਕਦੇ ਨਹੀਂ ਰੁਲੇਗੀ ਪੱਗਾਂ ਨਹੀਂ ਰਹਿਣਗੀਆਂ ਲਾਠੀ ਚਾਰਜ ਨਹੀਂ ਹੋਣਗੇ ਅੱਜ ਦੇਖੋ ਪੰਜਾਬ ਦੀ ਧਰਤੀ ਉੱਤੇ ਲਗਾਤਾਰ ਸੰਘਰਸ਼ ਚੱਲ ਰਿਹਾ ਅਸੀਂ ਅੱਜ ਪੰਜਾਬ ਭੁਖੜਤਾ ਹਲ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਸਰਕਾਰ ਦਾ ਪੁਤਲਾ ਫੁਕਣ ਜਾ ਰਹੇ ਹਾਂ ਜਿਨ੍ਹਾਂ ਨੇ ਸਾਡੀ ਪਿਛਲੇ ਤਕਰੀਬਨ 120 ਦਿਨਾਂ ਤੋਂ ਚੱਲ ਰਹੀ ਭੁੱਖ ਹੜਤਾਲ ਨੂੰ ਬਿਲਕੁਲ ਹੀ ਅਣਗੌਲਿਆ ਕੀਤਾ ਸੰਗਰੂਰ ਦੇ ਵਿੱਚ ਸੜਕਾਂ ਤੇ ਬੈਠੇ ਆ ਦਿਨ ਰਾਤ ਸਰਦੀਆਂ ਦੇ ਵਿੱਚ ਸਾਡੇ ਸਾਥੀ ਜਿਹੜੇ ਆ ਉਹ ਉੱਥੇ ਬੈਠੇ 120 ਦਿਨਾਂ ਤੋਂ ਔਰ ਅੱਜ ਇੱਕ ਸਾਡਾ ਸਾਥੀ ਜਿਹੜਾ ਜੋਨੀ ਸਿੰਘਲਾ ਹੈ ਉਹ ਅੱਜ 22 ਤਰੀਕ ਤੋਂ 22 ਦਸੰਬਰ ਤੋਂ ਮਰਨ ਵਰਤ ਤੇ ਬੈਠ ਗਿਆ ਕਿਉਂਕਿ ਇਹ ਸਰਕਾਰ ਨੇ ਸਾਡੀ ਤਿੰਨ ਸਾਢੇ ਤਿੰਨ ਮਹੀਨਿਆਂ ਵਿੱਚ ਕੋਈ ਬਾਹ ਨਹੀਂ ਫੜੀ ਤੇ ਉਹ ਬਾਹਰ ਨਾ ਫੜਨ ਦੇ ਕਰਕੇ ਸਾਡੇ ਦੇ ਜਾਇਜ਼ ਹੱਕਾਂ ਦੀ ਖਾਤਰ ਸਾਡੇ ਬਣਦੇ ਹੱਕ ਸਾਡੇ ਲਿਖਤੀ ਆਰਡਰ ਜਿਹੜੇ ਆ 2011 ਦੇ ਵਿੱਚ ਜਿਹੜੇ ਸਾਨੂੰ ਪੰਜਾਬ ਸਰਕਾਰ ਨੇ ਇਸ਼ੂ ਕੀਤੇ ਸੀ ਅਸੀਂ ਉਹਨਾਂ ਨੂੰ ਲਾਗੂ ਕਰਾਉਂਦੇ ਫਿਰਦੇ ਆ ਕਿੰਨੀ ਸ਼ਰਮਿੰਦਗੀ ਦੀ ਗੱਲ ਆ ਕਿ 10 ਸਾਲ ਬਾਅਦ ਜਿਹੜੇ ਆਰਡਰ ਹੋਏ ਆ ਉਹ ਅਸੀਂ ਲਾਗੂ ਕਰਾਉਣ ਦੇ ਲਈ ਮਰ ਰਵਤ ਰੱਖ ਰਹੇ ਆ ਇਹ ਪੰਜਾਬ ਸਰਕਾਰ ਦੇ ਲਈ ਸ਼ਰਮ ਵਾਲੀ ਗੱਲ ਆ ਸਮੇ ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਬਹੁਤ ਜ਼ਿਆਦਾ ਤੰਗ ਕੀਤਾ ਕਿਉਂਕਿ ਸਾਡੇ ਤੇ ਜਿਹੜੇ ਜੋ ਸਾਡਾ ਲਿਖਤੀ ਆਰਡਰ ਸੀ ਉਹ ਲਾਗੂ ਨਹੀਂ ਕੀਤੇ ਅੱਜ ਸਾਡੇ 100 ਤੋਂ ਅੱਬ ਜਿਹੜੇ ਸਾਥੀ ਆ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ ਤੇ ਉਹਨਾਂ ਅਲਵਿਦਾ ਕਹਿ ਚੁੱਕੇ ਸਾਥੀਆਂ ਦੇ ਪਰਿਵਾਰ ਰੁੱਲਦੇ ਪਏ ਨੇ ਉਹਨਾਂ ਨੂੰ ਕੋਈ مالی ਹਾਲਤ ਨਹੀਂ ਕਿਸੇ ਨੇ ਕੋਈ ਸਹਾਇਤਾ ਨਹੀਂ ਦਿੱਤੀ ਪੰਜਾਬ ਸਰਕਾਰ ਕੀ ਕਿਸੇ ਵਿਭਾਗ ਨੇ ਕਿਸੇ ਅਧਿਕਾਰੀ ਨੇ ਉਹਨਾਂ ਦੇ ਘਰ ਤੇ ਜਾ ਕੇ ਪੁੱਛਿਆ ਤੱਕ ਨਹੀਂ ਆ ਤੇ ਅਸੀਂ ਅੱਜ 40 45 ਸਾਲ ਦੀ ਉਮਰ ਦੇ ਹੋ ਗਏ ਆ ਤੇ ਅੱਜ ਸਾਡੇ ਬੱਚੇ ਪਰਿਵਾਰ ਕਿ ਕਿਨੇ ਮਤਲਬ ਸਾਡੇ ਉਹ ਵੱਡੇ ਹੋ ਚੁੱਕੇ ਆ ਉਹ ਸਾਡੇ ਨੌਕਰੀਆਂ ਤੇ ਪੜਦੇ ਪਏ ਨੇ ਤੇ ਅਸੀਂ ਅੱਜ ਉਹਨਾਂ ਦੇ ਮਾਪਿਓ ਫਿਰ ਸੜਕਾਂ ਤੇ ਰੋਲਦੇ ਪਏ ਆ ਅਸੀਂ ਨਵੇਂ ਸਿਰੇ ਤੋਂ ਸਰਕਾਰ ਨੌਕਰੀਆਂ ਲੱਭੀ ਐ ਅੱਜ ਦੀ ਐਜੀਟੇਸ਼ਨ ਜਿਹੜੀ ਆ ਕੰਪਿਊਟਰ ਦੇ ਆਪਕ ਸੰਘਰਸ਼ ਕਮੇਟੀ ਦੇ ਸੱਦੇ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਜਿਹੜੀ ਆ ਅੱਜ ਜਿਹੜਾ ਆਰਤੀ ਫੂਕ ਮਜਾਰਾ ਜਿਹੜਾ ਕੀਤਾ ਜਾ ਰਿਹਾ ਮੇਨ ਮਕਸਦ ਉਹਦਾ ਇਹ ਆ ਕਿ ਸਾਡੇ ਸਾਥੀ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਲਗਾਤਾਰ ਭੁਖੜ ਹੜਤਾਲ ਦੇ ਬੈਠੇ ਨੇ ਉਹ ਜਿਹੜਾ ਮਰਨਰ ਜਿਹੜਾ 6ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਔਰ ਜਿਹੜੀ ਜ਼ਬਰ ਸਰਕਾਰ ਆ ਪੰਜਾਬ ਬਿਲਕੁਲ ਜਿਹੜੀ ਆ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਉਹ ਗੰਭੀਰ ਨਹੀਂ ਹੈਗੀ ਵਾਰ-ਵਾਰ ਜਿਹੜੀਆਂ ਵਾ ਮੀਟਿੰਗਾਂ ਕਰਕੇ ਉਹਨਾਂ ਮੀਟਿੰਗਾਂ ਤੋਂ ਜਿਹੜਾ ਕੋਈ ਵੀ ਡਿਸੀਜਨ ਅਜੇ ਤੱਕ ਨਹੀਂ ਲਿਆ ਗਿਆ ਜਿਹੜੇ ਸਾਡੀ ਮੁੱਖ ਮੰਗ ਜਿਹੜੀ ਸੀ ਉਹ ਡਿਪਾਰਟਮੈਂਟ ਵਿੱਚ ਮਰਜਿੰਗ ਦੀ ਸੀ ਛੇਵਾ ਪੇ ਕਮਿਸ਼ਨ ਪਲੱਸ ਸਾਡਾ ਜਿਹੜਾ ਡੀਏ 2021 ਤੋਂ ਫ੍ਰੀਜ਼ ਕੀਤਾ ਗਿਆ ਉਹਦੀ ਬਹਾਲੀ ਦੀ ਮੰਗ ਸੀ ਪਿਛਲੇ ਸਮੇਂ ਦੇ ਇਹ ਗੱਲ ਕਰੀਏ ਤੇ ਸਰਕਾਰ ਦੇ ਤਕਰੀਬ ਕਰੀਬ 55 ਮੀਟਿੰਗਾਂ ਜਿਹੜੀਆਂ ਨੇ ਉੱਚ ਅਧਿਕਾਰੀਆਂ ਨਾਲ ਮੰਤਰੀਆਂ ਨਾਲ ਕੈਬਨਟ ਸਬ ਕਮੇਟੀ ਦੇ ਮੈਂਬਰਾਂ ਨਾਲ ਹੋ ਚੁੱਕੀਆਂ ਨੇ ਜਿਹਦੇ ਵਿੱਚ ਹਰ ਵਾਰ ਇਹੀ ਕਿੰਦ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਮੰਗ ਬਹੁਤ ਜੈਨੂਇਨ ਆ ਅਸੀਂ ਧਰਦੀ ਨਾਲ ਵਿਚਾਰ ਕਰਾਂਗੇ ਜਲਦੀ ਤੁਹਾਡਾ ਕੋਈ ਨਾ ਕੋਈ ਸਾਰਤਕਲ ਲੈ ਕੇ ਆਵਾਂਗੇ ਪਰ ਸਵਾਏ ਮੀਟਿੰਗਾਂ ਤੋਂ ਕੋਈ ਵੀ ਸੋਲੂਸ਼ਨ ਜਿਹੜਾ ਅੱਜ ਤੱਕ ਨਹੀਂ ਕੱਢਿਆ ਗਿਆ ਇਸੇ ਸਰਕਾਰ ਦੇ ਲਾਰੇ ਤੋਂ ਉੱਕ ਕੇ ਸਾਡੇ ਸਾਥੀ ਜਿਹੜੇ ਲਗਾਤਾਰ ਸੰਘਰਸ਼ ਨਾਲ ਲੜ ਫੜਿਆ ਵਾ ਸੰਗਰੂਰ ਦੇ ਵਿੱਚ ਪੱਕਾ ਧਰਨਾ ਜਿਹੜਾ ਚੱਲ ਰਿਹਾ ਔਰ ਦੁੱਖ ਦੀ ਗੱਲ ਇਹ ਆ ਕਿ ਕੋਈ ਨਮਾਇੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਐਮਐਲਏ ਕੋਈ ਲੋਕਲ ਕੋਈ ਮਨਿਸਟਰ ਜਾਂ ਕੋਈ ਵੀ ਇਹਨਾਂ ਦਾ ਅਧਿਕਾਰੀ ਜਿਹੜਾ ਉਸ ਮੋਰਚੇ 'ਤੇ ਅਜੇ ਤੱਕ ਨਹੀਂ ਪਹੁੰਚਿਆ ਕੰਪਿਊਟਰ ਦੇ ਆਫਕਾਂ ਦੀ ਸਾਰ ਨਹੀਂ ਲਈ ਜਾ ਰਹੀ ਅਜਿਹੀ ਸਰਦੀ ਦੇ ਵਿੱਚ ਜਿਹੜੇ ਅਧਿਆਪਕ ਆ ਉਹ ਘਰੋਂ ਬੇਕਾਰ ਹੋ ਕੇ ਛੜਕਾਂ ਦੇ ਰੋਲ ਨੂੰ ਮਜਬੂਰ ਆ ਇਹ ਸਰਕਾਰ ਜਿਹੜੀ ਸੀ ਝੂਠੀ ਇਨਕਲਾਬੀਆਂ ਦੀ ਸਰਕਾਰ ਆ ਜਿਹੜੀ ਇਹ ਦਾਅਵਾ ਕਰਕੇ ਆਈ ਸੀ ਕਿ ਅਸੀਂ ਪਾਵਰ 'ਤੇ ਆਵਾਂਗੇ ਤੇ ਸਾਰੇ ਮਸਲੇ ਹੱਲ ਹੋਣਗੇ ਕਿਸੇ ਵੀ ਭੈਣ ਦੀ ਚੁੰਨੀ ਛੜਕਤੇ ਨਹੀਂ ਰੁਲੇਗੀ ਪੱਗਾ ਨਹੀਂ ਰਹਿਣਗੀਆਂ लाठी चार्ज ਨਹੀਂ ਹੋਣਗੇ ਅੱਜ ਦੇਖੋ ਪੰਜਾਬ ਦੀ ਧਰਤੀ ਉੱਤੇ ਲਗਾਤਾਰ ਸੰਘਰਸ਼ ਚੱਲ ਰਹੇ ਆ ਔਰ ਜਿਹੜੀਆਂ ਜਿਹੜੀਆਂ ਸੰਘਰਸ਼ ਸ਼ੀਵ ਜਥੇਬੰਦੀਆਂ ਉਹਨਾਂ ਦੇ ਆਗੂਆਂ ਨੂੰ ਜਿਹੜਾ ਵਾ ਉਹ ਸੰਘਰਸ਼ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੀ ਔਰ ਨਰਦਈ ਬੁਣਾ ਇੰਨਾ ਵਾ ਕਿ ਕਿਸੇ ਵੀ ਸਾਥੀ ਦਾ ਜਿਹੜਾ ਵਾ ਸਾਰ ਨਹੀਂ ਰਹੀ ਜਾ ਰਹੀ ਅਸੀਂ ਸਰਕਾਰ ਤੋਂ ਬੁਰਜਰ ਮੰਗ ਕਰਦੇ ਹਾਂ ਕਿ ਜੇਕਰ ਸਾਡੀਆਂ ਜਿਹੜੀਆਂ ਬਹੁਤ ਜੈਨੂਇਨ ਮਸਲੇ ਨੇ ਕਿਉਂਕਿ ਅਸੀਂ ਪਿਛਲੇ 20 ਸਾਲ ਤੋਂ ਜੌਬ ਕਰ ਰਹੇ ਹਾਂ ਸਰਕਾਰੀ ਸਕੂਲਾਂ ਵਿੱਚ 2011 ਤੋਂ ਬਿਨਾਂ ਰੈਗੂਲਰ ਕੀਤਾ ਗਿਆ ਸਾਨੂੰ ਇਤੇ ਬਣਵਾ ਬੇ ਇੱਕ ਮਿਸ਼ਨ ਸਾਡੇ ਲੱਗਾ ਛੇਵਾਂ ਲੱਗਣਾ ਬਣਦਾ ਸੀ ਸਾਡੇ ਤੇ ਸਾਡੇ ਤੇ ਉਹ ਨਹੀਂ ਲਾਇਆ ਗਿਆ ਸੀਐਸਆਰ ਰੂਲ ਜਿਹੜੇ ਸਾਡੇ ਤੇ ਬਕਾਇਦਾ ਲਿਖ ਕੇ ਦਿੱਤੇ ਗਏ ਸਾਡੇ ਉਹ ਸੋਸਾਇਟੀ ਦੇ ਤਹਿਤ ਜਿਹੜੀ ਸਾਡੀ ਸਰਵਿਸ ਗਵਰਨ ਨਹੀਂ ਕੀਤੀ ਗਈ ਅੱਜ ਸਰਕਾਰ ਜਿਹੜੀ ਆ ਨਵੇਂ ਸਰਵਿਸ ਰੂਲ ਜਿਹੜੇ ਲਿਆ ਆ ਕੇ ਸਾਡੀ ਜਿਹੜੀ ਪਿਛਲੀ ਸਰਵਿਸ ਉੱਤੇ ਲੀਗ ਮਾਰ ਰਹੀ ਆ ਜਿਹਦਾ ਪੂਰ ਜੋਰ ਵਿਰੋਧ ਕੀਤਾ ਜਾਊਗਾ ਜੇਕਰ ਸਰਕਾਰ ਜੇ ਆ ਕੋਈ ਕੰਮ ਕਰਦੀ ਆ ਔਰ ਡਟਵਾ ਵਿਰੋਧ ਕਰਾਂਗੇ ਔਰ ਹਰ ਇੱਕ ਫੰਕਸ਼ਨ ਸਰਕਾਰੀ ਗੈਰ ਸਰਕਾਰੀ ਜਿੱਥੇ ਵੀ ਇਹਨਾਂ ਦੇ ਮੰਤਰੀ ਮੁੱਖ ਮੰਤਰੀ ਜਾਂ ਬਾਕੀ ਅਮਲਾ ਫਿਰ ਅੱਲਾ ਪਹੁੰਚੇਗਾ ਉਹਦਾ ਦਾ ਵਿਰੋਧ ਕੀਤਾ ਜਾਵੇਗਾ ਅਸੀਂ ਘਰਾਂ 'ਚ ਬਹਿਣ ਵਾਲੇ ਨਹੀਂ ਆ ਕਿਉਂਕਿ ਪੰਜਾਬ ਦੇ 640 ਕੰਪਿਊਟਰਾਂ ਵਿੱਚ ਜੇ ਆਪਾਂ ਗੱਲ ਕਰੀਏ ਤਾਂ 100 ਦੇ ਕਰੀਬ ਕੰਪਿਊਟਰ ਦੇ ਆਪਕ ਦੀ ਡੈਥ ਹੋ ਚੁੱਕੀ ਆ ਉਹਨਾਂ ਦੇ ਪਰਿਵਾਰ ਜਿਹੜੇ ਆ ਰੋਲ ਗਏ ਆ ਇੱਕ ਨਿੱਕੇ ਪੈਸੇ ਦਾ ਵੀ ਜਿਹੜਾ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ ਜਿਹੜੀ ਆ ਉਹਦੇ ਹੀ ਇਹ ਤੁਲਣਾ ਔਰੰਗਜ਼ੇਬ ਦੇ ਨਾਲ ਜਾਂ ਮੁਗਲ ਕੁਮਰ ਜੇ ਨਾਲ ਕੀਤੀ ਜਾਵੇ ਤੇ ਕੋਈ ਦੂਜੀ ਗੱਲ ਨਹੀਂ ਹੋਏਗੀ ਔਰ ਅਸੀਂ ਦੁਬਾਰਾ ਫੇਰ ਮੰਗ ਕਰਦੇ ਆ ਕਿ ਸਾਡੀਆਂ ਜਿਹੜੀਆਂ ਰੈਗੂਲਰ ਜੈਨੂਨ ਮੰਗਾਂ ਨੇ ਉਹਨਾਂ ਦਾ ਤੁਰੰਤ ਹੱਲ ਕੀਤਾ ਜਾਵੇ ਜੇਕਰ ਸਰਕਾਰ ਨਹੀਂ ਕਰਦੀ ਤੇ ਸੰਘਰਸ਼ ਜਿਹੜਾ ਜਿੱਥੇ ਪਹਿਲਾਂ ਬਹੁਤ ਿੱਕਾ ਚੱਲ ਰਿਹਾ ਉਹਨੂੰ ਹੋਰ ਿੱਕਾ ਕੀਤਾ ਜਾਊਗਾ ਇਸ ਹਾਲ ਕੇ ਦੇ ਜਿਹੜੇ ਨੁਮਾਇंदे ਨੇ ਆਮ ਆਦਮੀ ਪਾਰਟੀ ਦੇ ਸ਼੍ਰੀ ਰਮਨ ਬੈਲ ਜੀ ਉਹਨਾਂ ਦੇ ਘਰ ਦੇ ਗਾੜੀ ਜਾ ਕੇ ਪਿੱਛੇ ਆਪਾਂ ਕਰਾਂਗੇ ਕਿਉਂਕਿ ਅਸੀਂ ਇਹ ਸਿਆਪਾ ਪਹਿਲਾਂ ਵੀ ਬਹੁਤ ਵਾਰੀ ਕਰ ਚੁੱਕੇ ਆ ਪਿਛਲੀ ਵਾਰੀ ਵੀ ਅਸੀਂ ਗਏ ਸੀ ਦਿਵਾਰੀ ਤੋਂ ਵੀ ਪਹਿਲਾਂ ਵੀ ਗਏ ਸੀ ਦਿਵਾਰੀ ਤੇ ਵੀ ਗਏ ਸੀ ਔਰ ਹਰ ਵਾਰ ਉਹ ਬਾਹਰ ਆਣ ਕੇ ਸਾਡੇ ਨਾਲ ਗੱਲ ਕਰਦੇ ਔਰ ਕਹਿੰਦੇ ਕਿ ਤੁਸੀਂ ਕੋਈ ਗੱਲ ਹੀ ਸਾਡੇ ਨਾਲ ਬਹਿ ਕੇ ਗੱਲ ਕਰੋ ਤੁਹਾਡੀ ਫਾਈਲ ਸਾਡੇ ਕੋਲ ਆਸੀ ਇਹਨੂੰ ਪਟਕ ਵੀ ਕਰਾਵਾਂਗੇ ਤੁਹਾਡਾ ਮਸਲਾ ਵੀ ਹੱਲ ਕਰਾਵਾਂਗੇ ਦੇ ਸਾਰੇ ਬੰਦੇ ਲੋਕਲ ਅਸੀਂ ਗੁਰਦਾਸਪੁਰ ਨਾਲ ਬਿਲੋਂਗ ਕਰਦੇ ਆਂ ਇਸ ਹਲਕੇ ਨਾਲ ਔਰ ਸਾਡੀ ਇਹਨਾਂ ਤੋਂ ਵੀ ਮੰਗ ਹੈਗੀ ਆ ਕਿ ਜੇਕਰ ਸਾਡੀ ਇਹ ਨਮਾਇਜ਼ਗੀ ਕਰ ਸਕਦੇ ਆ ਸਾਡਾ ਕੋਈ ਮਸਲਾ ਹੱਲ ਕਰ ਸਕਦੇ ਤੇ ਜਰੂਰ ਜਿਹੜੀ ਆ ਉਹਨਾਂ ਤੱਕ ਪਹੁੰਚ ਕਰਕੇ ਸਾਡੇ ਮਾਨਯੋਗ ਵਿੱਤ ਮੰਤਰੀ ਜੀ ਨੇ ਮੁੱਖ ਮੰਤਰੀ ਨੇ ਸਾਡੇ ਸਿੱਖਿਆ ਮੰਤਰੀ ਨੇ ਉਹਨਾਂ ਤੱਕ ਸਾਡੀ ਗੱਲ ਪਹੁੰਚਾਉਣ ਕਿਉਂਕਿ ਸਾਡੀ ਜਿਹੜੀ ਇੱਕ ਫਾਈਲ ਆ ਉਹ ਡੀਏ ਨਾਲ ਸੰਬੰਧਤ ਆ ਉਹ ਵੀ ਸਾਡੀ ਜਿਹੜੀ ਆ ਉਹ ਲਟਕੀ ਪਈ ਆ ਜੇਕਰ ਸਾਨੂੰ ਉਹ ਫਾਈਲ ਜਿਹੜੀ ਕਲੀਅਰ ਕਰਦੇ ਉਹਦੇ ਨਾਲ ਵੀ ਸਾਨੂੰ ਇੱਕ ਆਰਥਿਕ ਲਾਭ ਜਿਹੜਾ ਮਿਲਦਾ ਵਾ ਉਹ ਜਿੱਥੇ ਸਾਡੀ ਮੇਨ ਮੰਗ ਸਿੱਖਿਆ ਭਾਗ ਦੀ ਮਰਜਿੰਗਾਂ ਤੇ ਪਲੱਸ ਸਾਡਾ ਜਿਹੜਾ ਡੀਏ ਫ੍ਰੀਜ ਹੋਇਆ ਵਾ ਉਹ ਜਿਹੜਾ ਉਹਦੀ ਬਹਾਲੀ ਕੀਤੀ ਜਾਵੇ